ਸਰੂਪ ਕਰਕੇ ਸਿੱਖ ਵਖਰੀ ਫੌਮ ਹੈ ਧਾਰਮਿਕ ਗ੍ਰੰਥ ਕਰਕੇ ਇਸ਼ਟ ਕਰਕੇ ਸਿੱਖ ਵਖਰੀ ਫੌਮ ਹੈ ਪਾਰਾ ਤਾਂ ਆਯਾ ਦੀਪਾ ਦੇ ਤੀ ਪਾਰਿਆ ਪੁਰਾਣ ਦੇ ਪੁਰਾਣ ਦੇ 30 ਪਾਰਿਆਂ ਵਿੱਚ ਕਿਸੇ ਹਿੰਦੂ ਦੇ ਸਵਰਗ ਦੀ ਪ੍ਰਾਪਤੀ ਵਾਸਤੇ ਕੋਈ ਨਿਕਲ ਉਫਾੜਿਓ ਵਿਦਵਾਨ ਗੀਤ ਸਾਹਿਬ ਦੇ 18 ਧਾਵਾਂ ਵਿੱਚ ਕਿਸੇ ਮੁਸਲਮਾਨ ਦੇ ਜਨਮ ਦੀ ਪ੍ਰਾਪਤੀ ਵਾਸਤੇ ਕੋਈ ਨਿਕਲ ਉਫਾੜਿਓ ਇਸ਼ਤਿਹਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰਿਆਂ ਨੂੰ ਪਾਦ ਤਰਜੁਲਾ ਹੈ ਵਿੱਚੋ ਵੀਰ ਜੀ ਬੈਠੇ ਹੈ ਕਿ ਮਿਹਾਰਾਂ ਵਿੱਚੋਂ ਰਵਦਾਸ ਜੀ ਬੈਠੇ ਐ ਤੇ ਮਿਹਾਰਾਂ ਵਿੱਚੋਂ ਬੀਨੀ ਜੀ ਬੈਠੇ ਐ ਜੱਟਾਂ ਵਿੱਚੋਂ ਧੰਨਾ ਜੀ ਬੈਠੇ ਐ ਬ੍ਰਾਹਮਣਾਂ ਵਿੱਚੋਂ ਜੈਦੇਵ ਜੀ ਬੈਠੇ ਐ ਆਸਾਨੀਆਂ ਦੇ ਵਿੱਚੋਂ ਸੋ ਸਦਰਾਂ ਜੀ ਬੈਠੇ ਐ ਨਾਈਆਂ ਦੇ ਵਿੱਚੋਂ ਸੈਣ ਜੀ ਬੈਠੇ ਐ ਬਾਲਮੀਕ ਜਿਹਨੂੰ ਫਰੀਜਨ ਕਿਹਾ ਜਾਂਦਾ ਉਹਨਾਂ ਵਿੱਚੋਂ ਫੋਟ ਬਾਲਮੀਕ ਆਪ ਦੀ ਵਿੱਚ ਬੈਠੇ ਐ ਦੱਸੋ ਕਿਹੜਾ ਫਿਰਕਾ ਜੀ ਨੂੰ ਵਿੱਚ ਥਾਂ ਨਹੀਂ ਮਿਲਿਆ ਇਸ ਵਾਸਤੇ ਕਬੀਰ ਜੀ ਨੇ ਕਹਿ ਦਿੱਤਾ ਕਬੀਰ ਜੀ ਦੇ ਦਾਰ ਆਸ ਜਾਤੇ ਹਾਂ ਹਟਕਾ ਨਾਹੀਂ ਕੋਏ ਜੋਧਰ ਕੈਸੇ ਛੋੜ ਗਿਆ ਜੋਧਰ ਐਸਾ ਹੋਏ ਇਸ ਵਾਰ ਤੇ ਸਿੱਖ ਫਰੀਕ ਨੂੰ ਮੈਂ